ਉਹਦੇ ਮਿੰਟੂ ਅੱਜ ਮੰਤਰੀ ਨੇ ਉਹ ਕਰਿਆ ਆਪਣਾ ਇਸ ਮੰਤਰੀ ਦਾ ਆਪਣਾ ਮੈਨ ਵਾਲਾ ਨਾ ਚੌਂਕ ਉੱਥੇ ਚੱਕਦੇ ਆ। ਆਪਣਾ ਮੰਤਰੀ ਆਪਣੇ ਨਾਲ ਝੰਡੇ ਕੱਖ ਦੇ ਮਿੰਟੂ ਉੱਥੇ ਤੱਕ ਆਵੇਗਾ।
ਇਹ ਤਾਂ ਅੱਠ ਵਜੇ ਅੱਠ ਵਜੇ ਦਾ ਪਹਿਲਾਂ ਉੱਥੇ ਦੇ ਸਮਾਨ ਦੇ ਮੈਨ ਟੱਕਰ ਮੰਤਰੀ ਦਾ ਤਾਂ।
ਹਾਂ, ਇਸ ਕਰ ਆਪਣਾ ਕੰਮ ਕਰਾ ਛੱਡਿਆ ਉਹਨਾਂ ਨੇ। ਹਾਂ, ਉਹ ਫਿਰ ਉਹਨੇ
ਸੰਗਤਾਂ ਨੂੰ ਬੇਨਤੀ ਹੈ ਕਿ ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ। ਸੰਗਤਾਂ ਨੂੰ ਬੇਨਤੀ ਆ ਕਿ ਜੋ ਸਰਕਾਰ ਦੇ ਉਹਨਾਂ ਦਾ ਸਵਾਗਤ ਕਰੀਏ। ਆਪਾਂ ਸਾਰਿਆਂ ਨੂੰ ਬੇਨਤੀ ਹੈ ਤੇ ਬੀਬੀਆਂ ਨੂੰ ਵੀ ਬੇਨਤੀ ਹੈ ਕਿ ਆਓ ਆਪਾਂ ਇਹਨਾਂ ਦਾ ਸਵਾਗਤ ਕਰੀਏ। ਜੋ ਆਪਾਂ ਮੰਗਾਂ ਮੰਗਣੀਆਂ, ਆਪਾਂ ਇਹਨਾਂ ਨਾਲ ਨਾਲ ਗੱਲ ਕਰਦੇ ਆ ਤੇ ਬੈਠਦੇ ਆ।
ਉਹਨਾਂ ਨਾਲ ਹੀ ਕਰਦੇ ਆ।
ਆ ਜਾਓ ਵੀ, ਆ ਜਾਓ ਸਾਰੇ ਜਣੇ, ਬਰਾਬਰ ਬਰਾਬਰ ਹੋ ਜਾਓ ਮਾੜਾ ਜਿਹਾ, ਥੋੜਾ ਜਿਹਾ ਆ ਜਾਓ।
ਆ ਕੋਈ ਨਾ, ਨਹੀਂ ਕੋਈ ਗੱਲ ਨਹੀਂ, ਬਾਅਦ 'ਚ ਕਰ ਲਾਂਗੇ, ਕਰ ਲਾਂਗੇ, ਕੋਈ ਗੱਲ ਨਹੀਂ, ਕਰ ਲਾਂਗੇ। ਹਾਂ, ਬੇਟੀ ਨੂੰ ਬੁਲਾ ਲੈਣਾ ਮੈਂ।
ਵੀ ਅੱਗੇ ਪਾਸੇ ਹੋ ਜਾਓ, ਮੰਤਰੀ ਸਾਹਿਬ ਨੂੰ ਤੋਲਣ ਲੱਗੇ ਆ, ਆਪਣਾ ਸਾਈਡ ਤੇ ਹੋ ਜਾਓ, ਫੋਟੋ ਵੀ ਖਿੱਚਣੀ ਆ।
ਬੁਲਾਈ ਬੇਟੀ ਨੂੰ।
ਥੋੜਾ ਸਾਈਡ ਤੇ, ਸਾਈਡ ਤੇ ਹੋ ਜਾਓ, ਥੋੜਾ ਜਿਹਾ ਸਾਈਡ ਤੇ, ਥੋੜਾ ਸਾਈਡ ਤੇ ਹੋ ਜਾਓ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਚੇਤਨ ਸਿੰਘ ਜੌੜੇ ਮਾਜਰਾ ਜਿੰਦਾਬਾਦ, ਬਲਕਾਰ ਸਿੰਘ ਚੇਅਰਮੈਨ ਜਿੰਦਾਬਾਦ। ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ।
ਜੀ ਆਮ ਆਦਮੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲ ਚੇਅਰਮੈਨ।
ਹਾਂ ਕੁਲਦੀਪ ਜੀ, ਪ੍ਰਧਾਨ ਜੀ, ਇੱਧਰ ਆ ਜਾਓ। ਆ ਇੱਧਰ ਆ ਜਾਓ। ਪਾਣੀ ਬੋਤਲਾਂ ਚ, ਪਾਣੀ ਬੋਤਲਾਂ ਚੱਕ। ਗੱਜੂ ਮਾਜਰਾ ਮਾਰਕੀਟ ਕਮੇਟੀ ਸਮਾਣਾ, ਮੰਤਰੀ ਸਾਹਿਬ ਜਸਵੀਰ ਸਿੰਘ ਜੀ ਤਰੈਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜ਼ੋਨ ਤੋਂ ਖੜੇ ਆ। ਮੰਤਰੀ ਸਾਹਿਬ, ਸਾਰਾ ਪਿੰਡ ਆਪਣੇ ਨਾਲ ਹੈ, ਪਹਿਲਾਂ ਵੀ ਨਾਲ ਹੈ ਤੇ ਅੱਗੇ ਵੀ ਨਾਲ ਰਹੂਗਾ। ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਜਿੱਥੇ ਚਲਾਓਗੇ, ਜਿਵੇਂ ਚਲਾਓਗੇ, ਵਿੱਚ ਥੋੜਾ ਜਿਹਾ ਹੈਗਾ ਸੀ ਵੀ ਮੰਤਰੀ ਸਾਹਿਬ ਨਾਲ ਪਤਾ ਨਹੀਂ ਸਰਪੰਚ ਦਾ ਕੋਈ ਹੈ ਨਹੀਂ। ਧੰਨਵਾਦ ਆ ਤੁਹਾਡਾ, ਤੁਹਾਨੇ ਟਾਈਮ ਦਿੱਤਾ ਨਾਲ ਦੀ ਨਾਲ ਵੀ ਸਵੇਰੇ ਆਨੇ ਆ, ਘਰੇ ਰੱਖ ਲਓ, ਨਹੀਂ ਤਾਂ ਧਰਮਸ਼ਾਲਾ 'ਚ ਰੱਖਣਾ ਸੀ। ਸਾਡੇ ਮੀਡੀਆ ਸਲਾਹਕਾਰ ਜੀ, ਦੋ ਮਿੰਟ ਪਹਿਲਾਂ ਇਹਨਾਂ ਨੂੰ ਦਵਾਂਗੇ ਜੀ। ਆਓ ਜੀ। ਨਹੀਂ ਕਹਿ ਦੋ, ਅੱਜ ਦੋ ਬੋਲ ਕਹਿ ਦੋ।
ਕੋਈ ਗੱਲ ਨਹੀਂ, ਕੱਢ ਲਓ ਤਾਂ ਕੀ ਆ, ਤਿੰਨ ਤੋਂ ਚਾਰ ਵਜੇ ਆ ਪ੍ਰੋਗਰਾਮ।
ਹੈਲੋ।
ਹਾਂ, ਡਨ ਡਨ।
ਹੈਲੋ। ਹੈਲੋ, ਬਹੁਤ ਬਹੁਤ ਧੰਨਵਾਦ ਪਿੰਡ ਬਠੋਈ ਦੀ ਖੁਰਦ ਦੀ ਸੰਗਤ ਦਾ, ਜੋ ਆਪਣਾ ਕੀਮਤੀ ਸਮਾਂ ਅਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਜਸਵੀਰ ਸਿੰਘ ਜੀ ਤ੍ਰੈ, ਸਰਪੰਚ ਸਾਹਿਬ ਅਤੇ ਹੋਰ ਦਰਜਾ ਵੇ ਦਰਜਾ ਅਹੁਦੇਦਾਰ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹ ਇਸ ਮੁਹਿੰਮ 'ਚ ਹਿੱਸਾ ਲੈਣ ਪਹੁੰਚੇ ਨੇ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਆਉਣ ਵਾਲੀ ਚੌਦਾਂ ਤਰੀਕ ਨੂੰ ਪੰਜਾਬ ਭਰ 'ਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਵੱਲੋਂ ਜ਼ੋਨ ਡਕਾਲਾ ਤੋਂ ਜ਼ਿਲ੍ਹਾ ਪ੍ਰੀਸ਼ਦ ਸਾਡੇ ਵੱਡੇ ਵੀਰ ਜਸਵੀਰ ਸਿੰਘ ਜੀ ਤ੍ਰੈ ਅਤੇ ਬਲਾਕ ਸੰਮਤੀ ਉਮੀਦਵਾਰ ਅ, ਬੀਬੀ ਹਰਪ੍ਰੀਤ ਕੌਰ ਜੀ, ਜੋ ਕਿ ਸਰਪੰਚ ਸਾਹਿਬ ਜੀ ਦੇ ਨੂੰਹ ਨੇ, ਉਹ ਇੱਥੇ ਅ, ਅ, ਹਿੱਸਾ ਲੈ ਰਹੇ ਨੇ ਚੁਣਾਵ 'ਚ। ਸੋ ਮੇਰੀ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਆਪਾਂ ਦੋਵੇਂ ਕੈਂਡੀਡੇਟਾਂ ਨੂੰ ਭਾਰੀ ਵੋਟਾਂ ਤੋਂ ਮਤੇ ਅ, ਵਿਜੇ ਬਣਾਈਏ ਅਤੇ ਇਲਾਕੇ ਦਾ ਵਿਕਾਸ ਅਤੇ ਗ੍ਰਾਮ ਦਾ ਵਿਕਾਸ ਕਰੀਏ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਚੇਅਰਮੈਨ ਸਾਹਿਬ ਬਲਕਾਰ ਸਿੰਘ ਜੀ ਗੱਜੂ ਮਾਜਰਾ ਸਾਹਿਬ ਨੂੰ।
ਦੂੰਗਾ ਜੀ ਮੈਂ ਸਾਰਾ ਕੁਛ ਬਲੌਗ ਭੇਜ ਦੂੰਗਾ ਯੂਟਿਊਬ ਦਾ।
ਇਹ ਇਲੈਕਸ਼ਨਾਂ ਕੋਈ ਮਾਮੂਲੀ ਨਹੀਂ,
ਉਹ ਭੇਜ ਦੂੰ ਤੁਹਾਡੇ ਕੋਲ।
ਇਹਨਾਂ ਦੀ ਜਿਹੜੀ ਯੋਗਤਾ ਹੈ ਜਾਂ ਮਹੱਤਤਾ ਬਹੁਤ ਵੱਡੀ ਹੈ, ਕਿਉਂਕਿ ਨਗਰਾਂ ਦੇ ਵਿੱਚ ਜਿਹੜਾ ਕੰਮ ਹੋਣਾ ਹੁੰਦਾ ਉਹ ਬਲਾਕ ਸੰਮਤੀ ਦੇ ਉਮੀਦਵਾਰਾਂ ਦੇ ਰਾਹੀਂ ਹੋਣਾ ਹੁੰਦਾ ਹੈ। ਪਿਛਲੀਆਂ ਸਰਕਾਰਾਂ ਨੇ ਸਾਨੂੰ ਦੱਸਿਆ ਨਹੀਂ ਵੀ ਇਹ ਜਿਹੜਾ ਕੋਈ ਬਲਾਕ ਸੰਮਤੀ ਬਣਾਈ ਕਾਹਦੇ ਵਾਸਤੇ ਜਾਂਦੇ ਨੇ, ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਕਾਹਦੇ ਵਾਸਤੇ ਚੁਣਿਆ ਜਾਂਦਾ ਹੈ। ਇਹਨਾਂ ਦੇ ਵਿੱਚ ਜਿਹੜਾ ਬਲਾਕ ਸੰਮਤੀ ਮੈਂਬਰ ਹੁੰਦਾ ਹੈ, ਉਹ ਜਿੰਨੇ ਇਹਦੇ ਕੋਲੇ ਪਿੰਡ ਹੁੰਦੇ ਨੇ, ਉਹ ਪਿੰਡਾਂ ਦੀ ਯੋਜਨਾਵਾਂ ਬਣਾਉਣੀਆਂ ਹੁੰਦੀਆਂ ਨੇ, ਕਿਹੜਾ ਪੈਸਾ ਕਿਹੜੇ ਕੰਮ ਤੇ ਲੱਗੂਗਾ, ਸਰਪੰਚ ਪੰਚਾਇਤ ਕੀ ਚਾਹੁੰਦੀ ਹੈ, ਕੀ ਮਹੱਲਾ ਕਲੀਨਿਕ ਚਾਹੁੰਦੀ ਹੈ ਉਰੇ, ਕੀ ਪੰਚਾਇਤ ਭਵਨ ਚਾਹੁੰਦੀ ਹੈ, ਜਾਂ ਕੋਈ ਲਾਇਬ੍ਰੇਰੀ ਚਾਹੁੰਦੀ ਹੈ, ਜਾਂ ਗਾਡਰ ਵਾਲਿਆਂ ਵਾਲੇ ਜਿਹੜੇ ਮਕਾਨ ਨੇ ਉਹਨਾਂ ਦਾ ਜੋ ਵੀ ਨਗਰ ਦਾ ਵਿਕਾਸ ਹੋਣਾ ਹੁੰਦਾ ਹੈ, ਉਹ ਜ਼ਿਲ੍ਹਾ ਜਿਹੜਾ ਸਾਡਾ ਬਲਾਕ ਸੰਮਤੀ ਦਾ ਮੈਂਬਰ ਆ ਉਹਨੇ ਯੋਜਨਾਵਾਂ ਬਣਾਉਣੀਆਂ ਹੁੰਦੀਆਂ ਨੇ ਪੰਚਾਇਤ ਨਾਲ ਮਿਲ ਕੇ। ਅਸਲ ਮਕਸਦ ਇਹਦਾ ਇਹ ਹੁੰਦਾ। ਇਸੇ ਤਰ੍ਹਾਂ ਸਾਡਾ ਜਿਹੜਾ ਜ਼ਿਲ੍ਹਾ ਮੈਂਬਰ ਹੁੰਦਾ ਉਹਦਾ ਵੀ ਇੱਕ ਚੇਅਰਮੈਨ ਹੁੰਦਾ ਜ਼ਿਲ੍ਹਾ ਪ੍ਰੀਸ਼ਦ ਦਾ। ਬਲਾਕ ਸੰਮਤੀ ਦੇ ਜਿੰਨੇ ਕੰਮ ਨੇ ਉਹਨਾਂ ਤੱਕ ਜਾਂਦੇ ਨੇ।
ਅਜਲਾਸ ਬੁਲਾਏ ਜਾਂਦੇ ਨੇ, ਬਲਾਕ ਸੰਮਤੀ ਦਾ ਵੀ ਇਜਲਾਸ ਬੁਲਾਇਆ ਜਾਂਦਾ ਹੈ। ਜਿਵੇਂ ਸਾਡੇ ਇਸ ਡਕਾਲਾ ਜ਼ੋਨ ਦੇ ਵਿੱਚ ਮੈਨੂੰ ਲੱਗਦਾ ਤੇਤੀ ਚੌਂਤੀ ਪਿੰਡ ਨੇ, ਜਿਹਦੇ ਵਿੱਚੋਂ ਪੰਜ ਛੇ ਬਲਾਕ ਸੰਮਤੀ ਮੈਂਬਰ ਜਾਣੇ ਨੇ। ਇਹ ਸਾਰਾ ਜਿੰਨੇ ਵੀ ਸਾਡੇ
ਵੋਟਾਂ ਨਹੀਂ ਪਾ ਰਹੇ ਤੁਸੀਂ, ਚੇਤਨ ਜੋੜੇ ਮਾਜਰੇ ਨੂੰ ਵੋਟਾਂ ਪਾ ਰਹੇ। ਉਹ ਬੇਟੀ ਉਹ ਜਸਵੀਰ ਤਰ੍ਹਾਂ ਆਪਦਾ ਬੱਚਾ ਸਮਝ ਕੇ ਮੈਂ ਖੁਦ ਆਪ ਜਿੰਨਾ ਹੋ ਸਕੂਗਾ ਉਹਨਾਂ ਵੱਧ ਤੋਂ ਵੱਧ ਤੁਹਾਡੇ ਨਗਰਾਂ ਨੂੰ ਜਿਹੜਾ ਕੰਮਕਾਰ ਹੈ ਜਿਹੜਾ ਕਰਵਾਵਾਂਗੇ। ਔਰ ਬਠੋਈ ਦੀ ਗੱਲ ਕਰਦੇ ਤਾਂ ਬਠੋਈ ਦਾ ਤਾਂ ਜਿਹੜਾ ਅਠਾਰਾਂ ਤਰੀਕ ਨੂੰ ਜਿਹੜੇ ਕੰਮ ਨੇ, ਅਠਾਰਾਂ ਤਰੀਕ ਨੂੰ ਸਰਪੰਚ ਸਾਹਿਬ ਅਠਾਰਾਂ ਤਰੀਕ ਨੂੰ ਸ਼ੁਰੂ ਕਰ ਦਿਓ, ਜਿੰਨੇ ਆਪਣੇ ਲਈ ਪੈਸੇ ਪਏ ਨੇ ਤੁਹਾਡੇ ਪਿੰਡ ਦਾ ਅਠਾਰਾਂ ਤਰੀਕ ਤੋਂ ਹੀ ਜਿਹੜਾ ਕੰਮਕਾਰ ਨੇ ਜਿਹੜੇ ਉਹ ਸ਼ੁਰੂ ਹੋ ਜਾਣਗੇ ਔਰ ਇੱਕ ਵੀ ਕੰਮ ਨਹੀਂ ਰਹਿਣ ਦੇਣਾ ਤੁਹਾਡੇ ਪਿੰਡ ਦਾ। ਆਪ ਤੋਂ ਮੈਂ ਤਾਂ ਪਤਾ ਨਹੀਂ ਕੌਣ ਸਰਪੰਚ ਬਣਿਆ ਕੌਣ ਨਹੀਂ, ਮੈਨੂੰ ਨਹੀਂ ਪਤਾ ਕੀ ਹੈ, ਪਰ ਮੈਂ ਇੱਕ ਕਹਿਣਾ, ਆਹ ਪਲਾਨ ਦੇ ਵਿੱਚ ਜਿੰਨੇ ਕੰਮ ਹੋਣਗੇ ਉਹ ਤੁਹਾਨੂੰ ਦੇਖਣਗੇ ਵੀ, ਪੈਸੇ ਲੱਗਿਆਂ ਦਾ ਪਤਾ ਲੱਗੂ, ਪੈਸੇ ਲੱਗੇ ਨੇ ਵੀ ਇੱਥੇ ਇੱਥੇ ਲੱਗੇ ਨੇ, ਸਾਰਾ ਪਤਾ ਲੱਗੂਗਾ। ਅਠਾਰਾਂ ਤਰੀਕ ਨੂੰ ਬਲਕਾਰ ਇੱਥੇ ਆ ਕੇ ਤੁਸੀਂ ਸ਼ੁਰੂ ਕਰਾਉਣਾ ਹੈ, ਮੈਂ ਆਉਂਗਾ, ਸ਼ੁਰੂ ਕਰਵਾਵਾਂਗੇ ਆਪਾਂ ਇੱਥੋਂ ਹੀ।
ਜੀ
ਔਰ ਉਹਨਾਂ ਦੇ ਪੱਥਰਾਂ ਦੇ ਵਿੱਚ ਜਿਹੜੇ ਪੱਥਰ ਲਾਉਣੇ ਨੇ ਆਪਾਂ, ਸਾਡੀ ਬੇਟੀ ਹਰਪ੍ਰੀਤ ਦਾ ਨਾਮ ਔਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦਾ ਨਾਮ ਵਿੱਚ ਪਾ ਕੇ ਸ਼ੁਰੂ ਕਰਵਾਵਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਕੰਮ ਤਾਂ ਸਰਕਾਰ ਤਾਂ ਦੇਖੋ ਕਰੀ ਰਹੀ ਹੈ, ਬਿਜਲੀ ਪਾਣੀ ਸਾਰਾ ਕੁਝ ਦੇ ਹੀ ਰਹੀ ਹੈ। ਇੱਕ ਤਰੀਕ ਤੋਂ ਜਿਹੜੀ ਇੱਕ ਜਨਵਰੀ ਆ ਰਹੀ ਹੈ ਉਸ ਤੋਂ ਦੋ ਜ਼ਿਲ੍ਹਿਆਂ 'ਚ ਤਾਂ ਪਹਿਲਾਂ ਸ਼ੁਰੂ ਕਰ ਚੁੱਕੇ ਨੇ। ਇੱਕ ਤਰੀਕ ਤੋਂ ਜਿਹੜਾ ਸਿਹਤ ਬੀਮਾ ਉਹ ਦਸ ਲੱਖ ਰੁਪਈਆ ਸਰਕਾਰ ਨੇ ਕੀਤਾ, ਕਿਉਂਕਿ ਕਈ ਵਾਰੀ ਕੋਈ ਨਾਮਰਾਦ ਬਿਮਾਰੀ ਚੰਬੜ ਜੇ ਤਾਂ ਬੜੀ ਪ੍ਰੋਬਲਮ ਆ ਜਾਂਦੀ ਸੀ, ਕਿਸੇ ਕੰਨੀ ਹੱਥ ਅੱਡਣ ਦੀ ਲੋੜ ਨਹੀਂ ਪੈਣੀ। ਜੇ ਕਿਸੇ ਨੂੰ ਕੋਈ ਇਲਾਜ ਕਰਾਉਣਾ ਹੈ, ਹੋਰ ਕੋਈ ਬਿਮਾਰੀ ਠਮਾਰੀ ਛੋਟੀ ਮੋਟੀ ਜੋ ਵੀ ਹੈ, ਦਸ ਲੱਖ ਰੁਪਏ ਤੱਕ ਦਾ ਬੀਮਾ ਹੋਊਗਾ। ਜਿਹੜੇ ਮਰਜ਼ੀ ਹਸਪਤਾਲ 'ਚ ਜਾ ਕੇ ਤੁਸੀਂ ਇਲਾਜ ਕਰਾ ਸਕਦੇ ਹੋ। ਆ ਜਿਵੇਂ ਹੁਣ ਕਈ ਵਾਰੀ ਆਪਾਂ ਆਯੁਸ਼ਮਾਨ ਕਾਰਡ ਜਿਹੜਾ ਬਣਿਆ ਹੋਇਆ, ਕਈ ਵਾਰੀ ਜਾਂਦੇ ਸੀ ਉਹ ਖੁੱਲ੍ਹਦੇ ਹੀ ਨਹੀਂ ਸੀ, ਆਪਾਂ ਦੇਖੀ ਜਾਂ ਵੀ ਖੁੱਲਿਆ ਨਹੀਂ ਸਾਡਾ ਤਾਂ, ਉਧਰੋਂ ਬੰਦਾ ਮੰਜੇ ਤੇ ਪਿਆ, ਉਧਰੋਂ ਕਾਰਡ ਨਹੀਂ ਖੁੱਲ ਰਿਹਾ, ਉਹ ਸਾਰਾ ਖੋਲ ਖਲਾਈਆ ਐਨ ਖਤਮ ਕਰਕੇ ਵਧੀਆ ਤਰੀਕੇ ਦਾ ਜਿਹੜਾ ਕਾਰਡ ਬਣੂਗਾ, ਜਿਹੜਾ ਪੰਜਾਬ ਦੇ ਜਿੰਨੇ ਹਸਪਤਾਲ ਨੇ ਸਾਰਿਆਂ ਦੇ ਵਿੱਚ ਲਾਗੂ ਹੋਊਗਾ। ਕਈ ਬਜ਼ੁਰਗ ਵਿਚਾਰੇ
ਉਹਨਾਂ ਹੋਰ ਨਹੀਂ ਜਾਣਾ। ਹਾਂ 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 ਆ ਜਾ ਭਾਈ, ਉਹਦਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ।
ਅਠਾਰਾਂ ਤਰੀਕ ਨੂੰ ਤੁਹਾਡਾ ਜਿਹੜਾ ਵੀ ਹੈਗਾ।
ਮੈਂ ਆਪ ਆ ਕੇ ਆਪ ਆ ਕੇ ਜਾਊਂ।
ਕੋਈ ਗੱਲ ਨਹੀਂ,
ਜ਼ਿਆਦਾ ਨਾ ਇਕੱਠ ਕਰੀਆਂ।
ਹੋਰ ਨਾ ਜੀ, ਹੋਰ ਨਾ ਜੀ, ਹੋਰ ਨਾ ਜਾਣ ਦਿਓ ਬਸ।
ਮੈਂ ਤਾਂ ਜਾਣਾ ਹੀ ਜਾਣਾ ਜੀ।
ਬਸ ਹੋਰ ਨਾ।